ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੂਪ ਹੈ ਅਨੂਪ ਉਹਦਾ, ਚਿਹਰੇ ਉੱਤੇ ਲਾਲੀਆਂ, ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ। ਧੰਨ ਧੰਨ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਦੇਖਿਆ ਹੋਣਾ ਤੇ ਪੜ੍ਹਿਆ ਹੋਣਾ ਕਿ ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਇੱਕ ਬਾਜ ਰੱਖਦੇ ਸਨ। ਕਿਉਂ ਰੱਖਦੇ ਸਨ ਉਹ ਆਪਣੇ ਨਾਲ ਬਾਜ ਤੇ ਬਾਜ ਨਾਲ ਉਹਨਾਂ ਦਾ ਕੀ ਅਜਿਹਾ ਰਿਸ਼ਤਾ ਸੀ? ਅੱਜ ਦੀ ਵੀਡੀਓ ਵਿੱਚ ਜਾਣਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ 22 ਦਸੰਬਰ 1666 ਨੂੰ ਹੋਇਆ ਅਤੇ ਉਹ 7 ਅਕਤੂਬਰ 1708 ਨੂੰ ਜੋਤੀ ਜੋਤ ਸਮਾ ਗਏ। ਆਪਣੀ ਇਸ ਛੋਟੀ ਜਿਹੀ ਉਮਰ ਵਿੱਚ ਉਹਨਾਂ ਨੇ ਆਪਣੇ ਦੇਸ਼, ਕੌਮ ਅਤੇ ਧਰਮ ਲਈ ਅਨੇਕਾਂ ਕੁਰਬਾਨੀਆਂ ਦਿੱਤੀਆਂ। ਉਹਨਾਂ ਨੂੰ ਸਰਬੰਸਦਾਨੀ ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਦੇਸ਼ ਦੇ ਉੱਤੋਂ ਵਾਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਨੂੰ ਅਨੇਕਾਂ ਉਪਦੇਸ਼ ਦਿੱਤੇ। ਹੁਣ ਜਾਣਦੇ ਹਾਂ ਕਿ ਕਿਉਂ ਰੱਖਦੇ ਸਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਬਾਜ। ਬਾਜ ਵਿੱਚ ਹੀ ਅਜਿਹਾ ਕੀ ਸੀ ਕਿ ਉਹਨਾਂ ਨੇ ਆਪਣੇ ਨਾਲ ਬਾਜ ਨੂੰ ਰੱਖਣਾ ਪਸੰਦ ਕੀਤਾ? ਇਸ ਦੇ ਪਿੱਛੇ ਹਨ ਬਾਜ ਦੀਆਂ ਖਾਸੀਅਤਾਂ, ਜਿਹੜੀਆਂ ਗੁਰੂ ਗੋਬਿੰਦ ਸਿੰਘ ਆਪਣੇ ਕੌਮ ਵਿੱਚ ਵੀ ਦੇਖਣਾ ਚਾਹੁੰਦੇ ਸਨ। ਬਾਜ ਉਹਨਾਂ ਦੀ ਉਪਦੇਸ਼ ਦੇਣ ਦਾ ਇੱਕ ਰਾਹ ਸੀ, ਜੋ ਕਿ ਉਹ ਆਪਣੀ ਕੌਮ ਨੂੰ ਦੇਣਾ ਚਾਹੁੰਦੇ ਸਨ। ਸੋ ਪਹਿਲਾ ਉਪਦੇਸ਼ ਜਿਹੜਾ ਬਾਜ ਰਾਹੀਂ ਉਹ ਦੇਣਾ ਚਾਹੁੰਦੇ ਸਨ ਕਿ ਸਿੱਖ ਕਦੇ ਵੀ ਕਿਸੇ ਦੇ ਗੁਲਾਮ ਨਹੀਂ ਹੋਣਗੇ। ਉਹ ਅਨਿਆਏ ਦੇ ਖਿਲਾਫ ਲੜਨਗੇ, ਉਹਨਾਂ ਨੂੰ ਕੋਈ ਵੀ ਗੁਲਾਮ ਬਣਾ ਕੇ ਨਹੀਂ ਰੱਖ ਸਕਦਾ, ਜਿੱਦਾਂ ਕਿ ਬਾਜ ਨੂੰ ਗੁਲਾਮ ਬਣਾ ਕੇ ਪਿੰਜਰੇ 'ਚ ਕੈਦ ਨਹੀਂ ਕੀਤਾ ਜਾ ਸਕਦਾ। ਬਾਜ ਮਰ ਜਾਏਗਾ, ਪਿੰਜਰਾ ਤੋੜ ਦੇਗਾ, ਪਰ ਗੁਲਾਮ ਨਹੀਂ ਰਹੇਗਾ। ਉਸੇ ਤਰ੍ਹਾਂ ਸਿੱਖ ਆਪਣੀ ਜਾਨ ਵੀ ਵਾਰ ਦੇਣਗੇ, ਪਰ ਕਿਸੇ ਦੀ ਗੁਲਾਮੀ ਨਹੀਂ ਕਰਨਗੇ। ਦੂਜਾ ਉਪਦੇਸ਼, ਸਿੱਖ ਸਿਰਫ ਆਪਣੀ ਹੀ ਕਿਰਤ ਕਮਾਈ ਕਰਕੇ ਖਾਵੇਗਾ, ਦੂਜੇ ਦੇ ਹੱਕ ਦੱਬਣ ਅਤੇ ਉੱਥੇ ਅੱਖ ਰੱਖਣ ਦੀ ਕੋਈ ਕੰਮ ਨਹੀਂ ਕਰੇਗਾ। ਉਸੇ ਤਰ੍ਹਾਂ ਬਾਜ ਵੀ ਕਦੇ ਵੀ ਆਪਣਾ ਸ਼ਿਕਾਰ ਦੂਜੇ ਦੇ ਹੱਥੋਂ ਨਹੀਂ ਖਾਂਦਾ, ਉਹ ਆਪਣਾ ਸ਼ਿਕਾਰ ਖੁਦ ਕਰਕੇ ਖਾਂਦਾ ਹੈ, ਦੂਜੇ ਦੇ ਸ਼ਿਕਾਰ 'ਤੇ ਉਹਦੀ ਕੋਈ ਅੱਖ ਨਹੀਂ ਹੁੰਦੀ। ਤੀਜਾ ਉਪਦੇਸ਼, ਸਿੱਖ ਦਾ ਮਨ ਨੀਵਾਂ, ਮੱਤ ਉੱਚੀ ਹੋਣੀ ਚਾਹੀਦੀ ਹੈ। ਭਾਵੇਂ ਸਿੱਖ ਕਿੰਨਾ ਹੀ ਉੱਚਾ, ਕਿੰਨਾ ਹੀ ਪ੍ਰਸਿੱਧ ਬਣ ਜਾਵੇ, ਪਰ ਉਹਦੀ ਜਿਹੜੀ ਮੱਤ ਤੇ ਉੱਚੀ ਹੋਵੇ, ਪਰ ਉਹਦਾ ਮਨ ਨੀਵਾਂ ਹੋਵੇ। ਹਮੇਸ਼ਾ ਉਹ ਗੁਰੂ ਸਾਹਿਬ ਦੇ ਲੜ ਲੱਗ ਕੇ ਰਵੇ, ਜਿੱਦਾਂ ਕਿ ਬਾਜ ਜਿੰਨਾ ਵੀ ਉੱਚਾ ਚੱਲ ਜਾਵੇ, ਪਰ ਉਹਦੀ ਨਿਗਾਹ ਜ਼ਮੀਨ 'ਤੇ ਹੀ ਰਹਿੰਦੀ ਹੈ। ਚੌਥਾ ਉਪਦੇਸ਼, ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਠੀਕ ਹੈ ਕਿ ਜਿਹੜਾ ਕੰਮ ਆਪਾਂ ਕੱਲ੍ਹ ਕਰਨਾ ਹੈ ਉਹਨੂੰ ਅੱਜ ਹੀ ਕਰੋ ਤੇ ਅੱਜ ਕਰਨਾ ਹੈ ਤਾਂ ਉਹਨੂੰ ਹੁਣੇ ਹੀ ਕਰੋ। ਜਿਸ ਤਰ੍ਹਾਂ ਬਾਜ ਵਿੱਚ ਕੋਈ ਵੀ ਆਲਸ ਨਹੀਂ ਹੁੰਦਾ, ਉਹ ਬਿਲਕੁਲ ਫੁਰਤੀ ਵਾਲਾ ਹੁੰਦਾ ਹੈ, ਸਿੱਖ ਵੀ ਬਿਲਕੁਲ ਫੁਰਤੀ ਵਾਲਾ ਤੇ ਤੇਜ਼ ਤਰਾਰ ਹੋਣਾ ਚਾਹੀਦਾ ਹੈ। ਉਹਦੇ ਵਿੱਚ ਆਲਸ ਜਮਾਂ ਵੀ ਨੇੜੇ ਨਹੀਂ ਹੋਣਾ ਚਾਹੀਦਾ। ਪੰਜਵਾਂ ਉਪਦੇਸ਼, ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ। ਕਿ ਬਾਜ ਨੂੰ ਮਰਨ ਤੋਂ ਬਿਲਕੁਲ ਵੀ ਡਰ ਨਹੀਂ ਲੱਗਦਾ, ਤਾਂ ਸਿੱਖ ਨੂੰ ਵੀ ਮਰਨ ਤੋਂ ਬਿਲਕੁਲ ਵੀ ਡਰ ਨਹੀਂ ਲੱਗਣਾ ਚਾਹੀਦਾ। ਸਿੱਖ ਕੌਮ ਲਈ ਅਗਰ ਉਹਨੂੰ ਕਦੇ ਵੀ ਕੋਈ ਵੀ ਕੁਰਬਾਨੀ ਦੇਣੀ ਪਵੇ ਤਾਂ ਉਹ ਅੱਗੇ ਆ ਕੇ ਉਸ ਕੁਰਬਾਨੀ ਨੂੰ ਦੇਵੇ। ਛੇਵਾਂ ਉਪਦੇਸ਼, ਕਿਸੇ ਮੁਸ਼ਕਲ ਜਾਂ ਦੁਸ਼ਮਣ ਦਾ ਸਾਹਮਣਾ ਸਿੱਖ ਕਦੇ ਵੀ ਪਿੱਛੋਂ ਦੀ ਨਾ ਕਰੇ, ਬਲਕਿ ਉਹਦੇ ਮੂਹਰੇ ਹੋ ਕੇ ਅੱਗੇ ਖੜ੍ਹ ਕੇ ਉਹਦਾ ਸਾਹਮਣਾ ਕਰੇ। ਜਿਵੇਂ ਬਾਜ ਹਵਾ ਦੇ ਨਾਲ ਨਾਲ ਨਹੀਂ ਚੱਲਦਾ, ਉਹ ਹਮੇਸ਼ਾ ਹਵਾ ਦਾ ਸਾਹਮਣਾ ਅੱਗੋਂ ਦੀ ਹੋ ਕੇ ਕਰਦਾ ਹੈ। ਬਾਜ ਹਮੇਸ਼ਾ ਹਵਾ ਦੇ ਵਿਪਰੀਤ ਹੋ ਕੇ ਚੱਲਦਾ ਹੈ। ਉਸੇ ਤਰ੍ਹਾਂ ਸਿੱਖ ਨੂੰ ਵੀ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਉਹਦੇ ਸਾਹਮਣੇ ਅੱਗੇ ਖੜ੍ਹੇ ਹੋ ਕੇ ਬਹਾਦੁਰੀ ਨਾਲ ਕਰਨਾ ਚਾਹੀਦਾ ਹੈ। ਸੋ ਬਾਜ ਨਾਲ ਰੱਖਣ ਦੇ ਇਹ ਉਪਦੇਸ਼ ਸਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਆਪਣੀ ਕੌਮ ਨੂੰ ਦੇਣਾ ਚਾਹੁੰਦੇ ਸਨ। ਬਾਜ ਇੱਕ ਅਜਿਹੀ ਸ਼ਖਸੀਅਤ ਸੀ ਜਿਹੜੀ ਇੱਕ ਸਿੱਖ ਵਿੱਚ ਹੋਣੀ ਚਾਹੀਦੀ ਹੈ ਤੇ ਧੰਨ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਅਨੇਕਾਂ ਕੁਰਬਾਨੀਆਂ ਦੇ ਦਿੱਤੀਆਂ ਆਪਣੇ ਸਿੱਖ ਕੌਮ ਲਈ, ਉਹਨਾਂ ਕੁਰਬਾਨੀਆਂ ਨੂੰ ਤੁਸੀਂ ਹਮੇਸ਼ਾ ਯਾਦ ਰੱਖਣਾ ਹੈ ਅਤੇ ਸਿੱਖ ਕੌਮ ਨੂੰ ਇੱਕ ਅਜਿਹਾ ਸੰਦੇਸ਼ ਦੇਣਾ ਹੈ ਕਿ ਆਪਾਂ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਦਿੱਤੀ ਹੋਈ ਸਿੱਖੀ ਦੀ ਰੱਖਿਆ ਕਰਨੀ ਹੈ, ਪਾਲਣ ਕਰਨਾ ਹੈ ਔਰ ਆਪਣਾ ਸਿੱਖ ਕੌਮ, ਸਿੱਖ ਧਰਮ ਅੱਗੇ ਲੈ ਕੇ ਜਾਣਾ ਹੈ, ਨਾ ਕਿ ਉਹਨੂੰ ਡੁਬੋਣਾ ਹੈ। ਗੁਰੂ ਸਾਹਿਬ ਵੱਲੋਂ ਜਿੰਨੇ ਵੀ ਆਪਾਂ ਨੂੰ ਉਪਦੇਸ਼ ਦਿੱਤੇ ਗਏ ਨੇ, ਆਪਾਂ ਨੂੰ ਉਹ ਸਾਰੇ ਫੋਲੋ ਕਰਨੇ ਹਨ ਤਾਂ ਜੋ ਉਹਨਾਂ ਦੀ ਦਿੱਤੀਆਂ ਕੁਰਬਾਨੀਆਂ ਦਾ ਮੁੱਲ ਪੈ ਸਕੇ। ਧੰਨਵਾਦ ਜੀ। ਜੇ ਅੱਜ ਦੀ ਵੀਡੀਓ 'ਚ ਮੇਰੇ ਤੋਂ ਬੋਲਣ ਲੱਗਿਆ ਕੁਝ ਵੀ ਗਲਤੀ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮੈਨੂੰ ਮਾਫ ਕਰਨਾ ਜੀ। ਤੇ ਸਾਡੇ ਚੈਨਲ Learn Punjab ਨੂੰ ਹੁਣੇ ਹੀ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਓ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਇਦਾਂ ਹੀ ਰੋਜ਼ ਇਤਿਹਾਸਿਕ ਜਾਣਕਾਰੀਆਂ ਪ੍ਰਾਪਤ ਕਰਨ ਲਈ ਇਸ ਚੈਨਲ ਨੂੰ ਫੋਲੋ ਕਰੋ ਜੀ। ਧੰਨਵਾਦ ਜੀ।